ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਕਬੱਡੀ ਦਾ ਸੀਜ਼ਨ ਚੱਲ ਰਿਹਾ ਅਤੇ ਬਹੁਤ ਜਗ੍ਹਾ 'ਤੇ ਬਹੁਤ ਵੱਡੇ ਵੱਡੇ ਕਬੱਡੀ ਕੱਪ ਹੋ ਰਹੇ ਹੈ। ਉਹਨਾਂ ਕੱਪਾਂ ਦੇ ਵਿੱਚੋਂ ਅੱਜ ਆਪਾਂ ਜਿਹੜੇ ਕੱਪ ਦੀ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਉਸ ਕੱਪ 'ਤੇ ਬਹੁਤ ਵੱਡਾ ਪ੍ਰਾਈਜ਼ ਅਤੇ ਬੈਸਟਾਂ ਨੂੰ ਹਾਰਲੇ ਡਿਵੀਜ਼ਨ ਮੋਟਰਸਾਈਕਲ ਰੱਖੇ ਗਏ ਹਨ। ਹਾਂਜੀ ਦੋਸਤੋ, ਅਗਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਕਬੱਡੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਮਿਲ ਸਕਣ। ਦੋਸਤੋ, ਸੰਦੀਪ ਨੰਗਲ ਅੰਬੀਆਂ ਦਾ ਵੀ ਸੁਪਨਾ ਸੀ ਕਿ ਕਿਸੇ ਵੀ ਕੱਪ 'ਤੇ ਹਾਰਲੇ ਡਿਵੀਜ਼ਨ ਮੋਟਰਸਾਈਕਲ ਬੈਸਟਾਂ ਨੂੰ ਰੱਖੇ ਜਾਣ, ਜੋ ਹੁਣ ਸੰਦੀਪ ਵੀਰੇ ਦਾ ਇਹ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਹਾਂਜੀ ਦੋਸਤੋ, ਇਹ ਕਬੱਡੀ ਕੱਪ Y F C Rurka ਵਿੱਚ ਹੋ ਰਿਹਾ ਹੈ, ਜਿਸ ਦਾ ਪਹਿਲਾ ਪ੍ਰਾਈਜ਼ ਤਿੰਨ ਲੱਖ ਰੁਪਇਆ ਅਤੇ ਦੂਜਾ ਪ੍ਰਾਈਜ਼ ਢਾਈ ਲੱਖ ਰੁਪਇਆ ਹੋਵੇਗਾ ਅਤੇ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗੇਗਾ। ਦੋਸਤੋ, ਇਸ ਕਬੱਡੀ ਕੱਪ ਦੀ ਜੋ ਤਰੀਕ ਹੈ, ਉਹ ਵੀਹ ਫਰਵਰੀ ਦੋ ਹਜ਼ਾਰ ਚੌਵੀ ਨੂੰ Y F C Rurka ਵਿੱਚ ਕਰਵਾਇਆ ਜਾ ਰਿਹਾ ਹੈ ਇਹ ਕਬੱਡੀ ਕੱਪ, ਅਤੇ ਇਸ ਕਬੱਡੀ ਕੱਪ ਤੋਂ ਬਾਅਦ ਵਿੱਚ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗੇਗਾ। ਹਾਂਜੀ ਦੋਸਤੋ, ਤੁਸੀਂ ਸਾਨੂੰ ਨੀਚੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਕੱਪ ਵਿੱਚ ਕਿਹੜਾ ਬੈਸਟ ਰੇਡਰ ਅਤੇ ਬੈਸਟ ਜਾਫੀ ਹੋ ਸਕਦਾ ਹੈ। ਹਾਂਜੀ ਦੋਸਤੋ, ਧੰਨਵਾਦ।